ਵੈਗੁਰੂ ਜੀ ਦਾ ਖਾਲਸਾ ਵੈਗੁਰੂ ਜੀ ਦੀ ਫਤਿਹ RAM रहीम ਦੇ ਨਾਮ ਦੇ ਚਰਚੇ ਅਕਸਰ ਸਰਕਾਰ ਵੱਲੋਂ ਕਦੇ ਪ੍ਰੋਬਲ ਤੇ ਕਦੇ ਛੁੱਟੀ ਦੇਣ ਦੇ ਨਾਲ ਚੱਲਦੇ ਰਹਿੰਦੇ ਆ ਇੱਕ ਨਵੀਂ ਖਬਰ ਆਈ ਹੈ ਜਿਹੜੀ ਕਿ ਹਾਈ ਕੋਰਟ ਦੇ ਵਿੱਚ ਮੈਨੇਜਰ ਰਜੀਤ ਸਿੰਘ ਦੇ ਕਤਲ ਦੇ ਮਾਮਲੇ ਵਿੱਚ ਪੰਜ ਲੋਕ ਜਿਹੜੇ ਆ ਉਹਨਾਂ ਨੂੰ ਹਾਈ ਕੋਰਟ ਨੇ ਦੋਸ਼ ਮੁਕਤ ਕਰ ਦਿੱਤਾ ਜਿਹੜੀ ਖਬਰ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਦਿਲ ਨੂੰ ਇੱਕ ਦੁੱਖ ਪਹੁੰਚਿਆ ਤੇ ਜੇ ਅਸੀਂ ਇਹ ਸਮਝਦੇ ਹਾਂ ਕਿ ਇਹ ਜਦੋਂ ਤਿੰਨ ਦਿਨ ਰਹਿ ਵੋਟਾਂ ਵਿੱਚ ਰਹਿ ਗਏ ਨੇ ਪੰਜਾਬ ਦੇ ਅੰਦਰ ਚੋਣਾਂ ਹੋਣ ਜਾ ਰਹੀਆਂ ਨੇ ਤੇ ਇਸ ਸਮੇਂ ਤੇ ਇਹੋ ਜਿਹਾ ਫੈਸਲਾ ਵਾ ਇਹ ਆਪਣੇ ਆਪ ਦੇ ਵਿੱਚ ਕਿਸ ਨਾ ਕਿਸੇ ਪ੍ਰਭਾਵ 'ਚ ਹੁੰਦਾ ਦਿਖਾਈ ਦੇ ਰਿਹਾ ਹੈ ਭਾਵੇਂ ਕਿ ਕੋਰਟ ਦੇ ਲਈ ਸਾਡੇ ਮੰਦਿਆਂ ਤੇ ਸਰਕਾਰ ਆ ਪਰ ਅਸੀਂ ਇਹ ਸਮਝਦੇ ਹਾਂ ਕਿ ਕੋਰਟ ਦੇ ਵਿੱਚ ਜਿਹੜਾ ਸੀਬੀਆਈ ਵੱਲੋਂ ਜਿਹੜਾ ਕੇਸ ਆ ਉਹ ਜ਼ਿਆਦਾ ਕਮਜ਼ੋਰ ਦਿੱਤਾ ਗਿਆ ਜਾਂ ਕਿਸੇ ਤਰ੍ਹਾਂ ਦਾ ਕੋ ਪ੍ਰਭਾਵ ਦਿੱਤਾ ਗਿਆ ਜਿਹੜਾ ਕਿ ਬਹੁਤ ਮਾੜਾ ਵਾ ਅਸੀਂ ਇਹ ਚਾਹਾਂਗੇ ਕਿ ਜਿੱਥੇ ਕੋਰਟਾਂ ਜਿਹੜੀਆਂ ਵਾ ਐਸੇ ਆਦਮੀ ਵਾਸਤੇ ਜਿਹੜਾ ਕਿ ਬਰਾਦਕਾਰ ਦਾ ਦੋਸ਼ੀ ਹੋਵੇ ਸਜ਼ਾ ਭੁਗਤ ਰਿਹਾ ਹੋਵੇ ਕਤਲ ਦੇ ਮਾਮਲੇ ਸਜ਼ਾ ਭੁਗਤ ਰਿਹਾ ਹੋਵੇ ਉਸ ਨੂੰ ਇਸ ਸਮੇਂ ਤੇ ਜਿਹੜੀ ਰਾਹਤ ਦਿੱਤੀ ਜਾਣੀ ਇਹ ਇੱਕ ਮੜੀ ਜਿਹੜੀ ਹੈ ਮੰਦ ਭਾਗੀ ਖਬਰ ਹੈ ਸੋ ਆਮ ਆਵਾਮ ਦੇ ਅੰਦਰ ਇਸ ਗੱਲ ਦੇ ਲਈ ਬਹੁਤ ਦੁੱਖ ਪਾਇਆ ਜਾ ਰਿਹਾ ਹੈ ਤੇ ਅਸੀਂ ਇਹ ਵੀ ਕਹਿੰਦੇ ਆ ਕਿ सीबीआई ਜਿਹੜੀ ਆ ਇਸ ਕੇਸ ਨੂੰ ਅੱਗੇ ਲੈ ਕੇ ਜਾਵੇ ਤਾਂ ਕਿ ਇਸ ਦੋਸ਼ੀ ਨੂੰ ਜਿਹੜਾ ਕੀ ਆਪਣੀ ਜਿਹੜੀ ਆ ਪੈਸੇ ਦੇ ਜ਼ੋਰ ਨਾਲ ਵਕਾਲਤ ਜਾਂ ਦਲੀਲਾਂ ਦੇ ਜ਼ੋਰ ਨਾਲ ਆਪਣਾ ਕੋ ਪ੍ਰਭਾਵ ਵਰਤ ਕੇ ਆ ਹੋਵੇ ਤਾਂ ਇਸ ਦੇ ਖਿਲਾਫ ਅਗਲੀ ਕੋਰਟ ਦੇ ਵਿੱਚ ਜਾ ਕੇ ਇਹ ਜਿਹੜਾ ਆਪਣੇ ਆਪ ਦਾ ਪੱਖ ਕਰੇ ਤੋਂ ਸ਼ਰੋਣੀ ਤੋਂ ਦਰ ਆਪਣਾ ਕਮੇਟੀ ਹਮੇਸ਼ਾ ਹੀ ਇਸੇ ਵਿਅਕਤੀ ਦੇ ਜਿਹੜਾ ਕੀ ਸਿੱਖ ਦੇ ਸਿੱਖ ਸਿਧਾਂਤਾਂ ਦੇ ਖਿਲਾਫ ਹੈ ਉਹ ਤੇ ਵੱਡਾ ਇਸ ਗੱਲ ਦਾ ਦੋਸ਼ੀ ਆ ਉਸ ਦੇ ਖਿਲਾਫ ਜਿਹੜੀ ਐ ਸਿਉਣੀ ਦੋਸਰਾ ਫੋਨ ਕਬੱਡੀ ਲੜਾਈ ਜਿਹੜੀ ਆ ਆਪਣੀ ਜਾਰੀ ਰੱਖੇਗੀ